ਹੈਲੋ ਦੋਸਤੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਨਮਸਤੇ ਜੀ। ਦੋਸਤੋ, ਮਤਲਬ ਅੱਜ ਪ੍ਰਭਾਤ ਫੇਰੀ ਨਿਕਲ ਰਹੀ ਹੈ ਗੁਰੂ ਰਵਿਦਾਸ ਨਗਰ ਦੇ ਅੰਦਰ। ਦੇਖੋ, ਕਿਉਂਕਿ ਦੋ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਆ ਰਿਹਾ ਤੇ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਮਲੇਰਕੋਟਲਾ ਦੇ ਅੰਦਰ ਤੇ ਮਹੱਲਾ ਰਵਿਦਾਸ ਨਗਰ ਦੇ ਅੰਦਰ। ਦੇਖੋ, ਸਜਾਵਟ ਲਾਈਟ ਦੀਆਂ ਕੀਤੀਆਂ ਹੋਈਆਂ ਨੇ ਤੇ ਇਹ ਹੈਗੀ ਹੈ ਜੀ ਗੁਰੂ ਰਵਿਦਾਸ ਧਰਮਸ਼ਾਲਾ ਤੇ ਮੰਦਿਰ ਹੈਗਾ ਦੂਸਰੀ ਸਾਈਡ ਤੇ, ਦੇਖ ਸਕਦੇ ਹੋ। ਉਹ ਸਾਹਮਣੇ ਪ੍ਰਭਾਤ ਫੇਰੀ ਆ ਰਹੀ ਆ
ਉੱਥੋਂ ਨੱਸ ਜਾਂਦੀਆਂ ਨੇ ਸਾਰੀਆਂ
ਤੇ ਦੂਰ ਤੱਕ ਦੇਖੋ ਕਿੰਨੀ ਵਧੀਆ ਸਜਾਵਟ ਕੀਤੀ ਆ ਇਹ,
ਜਾਂਦੀਆਂ ਨੇ ਸਾਰੀਆਂ
ਬਹੁਤ ਸੋਹਣਾ ਲੱਗਦਾ।
ਜਿੱਥੇ ਸਾਧੂ ਬੈਠ ਜਾਂਦੇ ਮਾਰ ਕੇ ਸਮਾਧੀਆਂ,
ਇਹ ਸਾਹਮਣੇ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ ਇਹ ਆਪਣੇ ਗੁਰੂ ਰਵਿਦਾਸ ਧਰਮਸ਼ਾਲਾ, ਰਵਿਦਾਸ ਨਗਰ, ਗੁਰੂ ਰਵਿਦਾਸ ਨਗਰ ਮਲੇਰਕੋਟਲਾ। ਇਹ ਦੇਖੋ ਜੀ ਕਿੰਨਾ ਸੋਹਣਾ ਬਿਊਟੀਫੁਲ ਵਿਊ ਆ। ਤੇ ਪ੍ਰਭਾਤ ਫੇਰੀ ਦੂਸਰੀ ਸਾਈਡ ਨੂੰ ਮੁੜ ਗਈ ਤੇ ਗਲੀਆਂ ਦੇ ਵਿੱਚ ਘੁੰਮ ਰਹੀ ਆ। ਤੇ ਆਪਾਂ ਤੁਹਾਨੂੰ ਚਾਰ ਪੰਜ ਦਿਨ ਲਗਾਤਾਰ ਜੋ ਗੁਰੂ ਰਵਿਦਾਸ ਦੀ ਮਹਿਮਾ ਹੈਗੀ ਆ ਉਹ ਤੁਹਾਨੂੰ ਆਪਾਂ ਦਿਖਾਵਾਂਗੇ, ਐਕਸਪਲੋਰ ਕਰਾਂਗੇ ਇਸ ਵਲੋਗ ਰਾਹੀਂ।
ਇੱਕ ਰਸਤਾ ਬੰਦ ਹੁੰਦਾ ਹੈ, ਚਾਰ ਰੱਬ ਖੋਲਦਾ ਏ।
ਜੇ ਲੇਖ ਤੇਰੇ ਉਹ ਧੋ ਵੀ
ਉਹ ਵੀ ਸਕਦਾ ਏ,
ਉਹ ਦੇ ਵੀ ਸਕਦਾ ਏ, ਉਹ ਖੋ ਵੀ
ਉਹ ਖੋ ਵੀ ਸਕਦਾ ਹੈ।
ਮੈਲੇ ਜੇ
ਮੈਲੇ ਜੇ ਹੈ,
ਉਹ ਦੇ ਵੀ ਸਕਦਾ ਏ, ਉਹ ਖੋ ਵੀ ਸਕਦਾ ਏ,
ਉਹ ਦੇ ਵੀ ਸਕਦਾ ਹੈ।
ਤੇਰਾ ਚੰਗਾ ਮਾੜਾ ਉਹ ਤੱਕੜੀ ਵਿੱਚ ਤੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਉਹ ਛੱਡ ਮਾਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਛੱਡ ਮਾਲਕ ਤੇ ਡੋਰਾ, ਤੂੰ ਕਿਉਂ ਡੋਲਦਾ ਏ? ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਛੱਡ ਮਾਲਕ ਤੇ ਡੋਰਾ, ਤੂੰ ਕਿਉਂ ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਜਾਵੇ ਸਭ ਮੇਰਾ, ਪਰ ਉਹਦੀ ਮਰਜ਼ੀ ਏ।
ਹੋ ਜਾਵੇ।
ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ। ਇੱਕ ਰਸਤਾ ਬੰਦ ਹੁੰਦਾ, ਚਾਰ ਰੱਬ ਖੋਲਦਾ ਏ।
ਦੋਸਤੋ, ਹਿਮਾਚਲ ਪ੍ਰਦੇਸ਼ ਜੋਗਿੰਦਰ ਨਗਰ ਬਰੋਟ ਵੈਲੀ ਦਾ ਜੋ ਆਪਣਾ ਐਪੀਸੋਡ ਜਿਹੜਾ ਸੀਗਾ, ਉਹ ਆਪਾਂ ਹਜੇ ਬੰਦ ਕੀਤਾ ਹੋਇਆ, ਤੇ ਇਸੇ ਕਰਕੇ ਕਿ ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਆ ਰਿਹਾ ਤੇ ਉਹਦੀਆਂ ਪ੍ਰਭਾਤ ਫੇਰੀਆਂ ਵੀ ਚੱਲ ਰਹੀਆਂ ਨੇ, ਤੇ ਆਪਣੇ ਇੱਕ ਤਰੀਕ ਨੂੰ ਆਪਣੇ ਨਗਰ ਕੀਰਤਨ ਜਿਹੜਾ ਮਲੇਰਕੋਟਲਾ ਦੇ ਅੰਦਰ ਆਪਣੇ ਆਰੰਭ ਹੋਵੇਗਾ, ਤੇ ਉਹ ਵੀ ਆਪਾਂ ਐਕਸਪਲੋਰ ਕਰਾਂਗੇ। ਤੇ ਬਾਕੀ ਦੋਸਤੋ, ਜਦੋਂ ਆਪਾਂ ਇਹ ਸਾਰਾ ਗੁਰੂ ਰਵਿਦਾਸ ਮਹਾਰਾਜ ਵਾਲਾ ਜੋ ਆਪਣੇ ਜਨਮ ਦਿਹਾੜੇ ਦਾ ਪ੍ਰੋਗਰਾਮ ਆ, ਉਹ ਦਿਖਾਉਣ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਜੋਗਿੰਦਰ ਨਗਰ ਤੇ ਆਪਣੇ ਹਿਮਾਚਲ ਪ੍ਰਦੇਸ਼ ਦਾ ਜਿਹੜਾ ਬਾਕੀ ਦਾ ਐਪੀਸੋਡ ਆ, ਜਿਹੜੇ ਵਲੌਗ ਨੇ, ਉਹ ਤੁਹਾਨੂੰ ਆਪਾਂ ਦਿਖਾਵਾਂਗੇ। ਚੱਲਦੇ ਹਾਂ ਜੀ, ਵੀਡੀਓ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਜਰੂਰ ਕਰ ਦਿਆ ਕਰੋ ਤਾਂ ਕਿ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ।